ਸਿਮਰੋ ਸਿਰਜਣਹਾਰੋ, ਦੇਹੁ ਸੱਜਣ ਆਸੀਸੜੀਆਂ। ਦੇਹੁ ਸੱਜਣ ਆਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ, ਜਿਉ ਹੋਵੈ ਸਾਹਿਬ ਸਿਉ ਮੇਲ। ਤੁਮ ਗਾਵੋ, ਤੁਮ ਗਾਵੋ, ਤੁਮ ਗਾਵੋ ਮੇਰੇ ਨਿਰਭਉ ਕਾ ਸੋਹਿਲਾ। ਗਾਵੋ ਮੇਰੇ ਨਿਰਭਉ ਕਾ ਸੋਹਿਲਾ, ਤੁਮ ਗਾਵੋ ਮੇਰੇ ਨਿਰਭਉ ਕਾ ਸੋਹਿਲਾ, ਤੁਮ ਗਾਵੋ ਮੇਰੇ ਨਿਰਭਉ ਕਾ ਸੋਹਿਲਾ। ਹਉ ਵਾਰੀ ਜਿਤ ਸੋਹਿਲੈ, ਸਦਾ ਸੁਖ ਹੋਏ। ਹਉ ਵਾਰੀ ਜਿਤ ਸੋਹਿਲੈ, ਸੋਹਿਲੈ ਸਦਾ ਸੁਖ ਹੋਏ। ਹਉ ਵਾਰੀ ਜਿਤ ਸੋਹਿਲੈ, ਸੋਹਿਲੈ ਸਦਾ ਸੁਖ ਹੋਏ। ਜਿਤ ਸੋਹਿਲੈ ਸਦਾ ਸੁਖ ਹੋਏ। ਜਿਤ ਸੋਹਿਲੈ ਸਦਾ ਸੁਖ ਹੋਏ। ਦੇਹੁ ਸੱਜਣ ਆਸੀਸੜੀਆਂ। ਦੇਹੁ ਸੱਜਣ ਆਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ। ਜਿਉ ਹੋਵੈ ਸਾਹਿਬ ਸਿਉ ਮੇਲ। ਨਿਤ ਨਿਤ ਜੀਅੜੇ ਸਮਾਲੀਅਨ, ਦੇਖੇਗਾ ਦੇਵਨਹਾਰ। ਨਿਤ ਨਿਤ ਜੀਅੜੇ, ਨਿਤ ਨਿਤ ਜੀਅੜੇ ਸਮਾਲੀਅਨ, ਦੇਖੇਗਾ ਦੇਵਨਹਾਰ, ਦੇਖੇਗਾ ਦੇਵਨਹਾਰ।
ਦੇਖੈ ਦਾ ਦੇਵਨਹਾਰ। ਤੇਰੇ ਦਾਨ ਕੀਮਤ ਨਾ ਪਵੈ, ਤੇਰੇ ਦਾਨ ਕੀਮਤ ਨਾ ਪਵੈ, ਤਿਸ ਦਾਤੇ ਕਵਣ ਸੁਮਾਰੋ। ਤੇਰੇ ਦਾਨ ਕੀਮਤ ਨਾ ਪਵੈ, ਤਿਸ ਦਾਤੇ ਕਵਣ ਸੁਮਾਰ, ਤਿਸ ਦਾਤੇ ਕਵਣ ਸੁਮਾਰ, ਤਿਸ ਦਾਤੇ ਕਵਣ ਸੁਮਾਰ। ਦੇਉ ਸੱਜਣ ਆਸੀਸੜੀਆਂ, ਦੇਉ ਸੱਜਣ ਆਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ, ਜਿਉ ਹੋਵੈ ਸਾਹਿਬ ਸਿਉ ਮੇਲ। ਦੇਉ ਸੱਜਣ ਆਸੀਸੜੀਆਂ। ਘਰ ਘਰ ਹੋ ਪਹੁੰਚਾ, ਸੱਦੜੇ ਨਿਤ ਪਾਵਨ। ਘਰ ਘਰ, ਘਰ ਘਰ ਹੋ ਪਹੁੰਚਾ, ਸੱਦੜੇ ਨਿਤ ਪਵਨ। ਸੱਦਣ ਹਾਰਾ ਸਿਮਰੀਐ, ਸੱਦਣ ਹਾਰਾ ਸਿਮਰੀਐ, ਨਾਨਕ ਸੇ ਦੇਹ ਆਵਨ। ਸੱਦਣ ਹਾਰਾ ਸਿਮਰੀਐ, ਨਾਨਕ ਸੇ ਦੇਹ ਆਵਨ, ਨਾਨਕ ਸੇ ਦੇਹ ਆਵਨ। ਸੱਦਣ ਹਾਰਾ ਸਿਮਰੀਐ, ਨਾਨਕ ਸੇ ਦੇਹ ਆਵਨ। ਸੱਦਣ ਹਾਰਾ ਸਿਮਰੀਐ, ਨਾਨਕ ਸੇ ਦੇਹ ਆਵਨ। ਦੇਉ ਸੱਜਣ ਆਸੀਸੜੀਆਂ, ਦੇਉ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ, ਜਿਉ ਹੋਵੈ ਸਾਹਿਬ ਸਿਉ ਮੇਲ, ਜਿਉ ਹੋਵੈ ਸਾਹਿਬ ਸਿਉ ਮੇਲ, ਜਿਉ ਹੋਵੈ ਸਾਹਿਬ ਸਿਉ ਮੇਲ। ਦਿਓ ਸੱਜਣ ਆਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ। ਸਾਹਿਬ ਸਾਹਿਬ ਸਿਮਰਿਓ ਮੇਰੇ ਭਾਈਓ। ਸਾਹਿਬ ਸਿਮਰਿਓ ਮੇਰੇ ਭਾਈਓ, ਮੇਰੇ ਭਾਈਓ। ਸਾਹਿਬ ਸਿਮਰਿਓ ਮੇਰੇ ਭਾਈ ਹੋ, ਮੇਰੇ ਭਾਈ ਹੋ। ਸਭਨਾ ਕੇ ਹੋ ਪਿਆਣਾ, ਸਭਨਾ ਕੇ ਹੋ ਪਿਆਣਾ। ਸਾਹਿਬ ਸਿਮਰਿਓ ਮੇਰੇ ਭਾਈਓ। ਸਾਹਿਬ ਸਿਮਰਿਓ ਮੇਰੇ ਭਾਈਓ। ਐਥੈ ਧੰਦਾ ਕੂੜਾ ਚਾਰ ਦਿਹਾਂ, ਐਥੈ ਧੰਦਾ ਕੂੜਾ ਚਾਰ ਦਿਹਾਂ, ਆਗੇ ਸਾਰੇ ਪਰ ਜਾਣਾ ਜਾਣਾ, ਆਗੇ ਸਾਰੇ ਪਰ ਜਾਣਾ, ਆਗੇ ਸਰ ਪਰ ਜਾਣਾ ਜਾਣਾ, ਆਗੇ ਸਰ ਪਰ ਜਾਣਾ ਜਾਣਾ। ਸਾਹਿਬ ਸਿਮਰਿਓ ਮੇਰੇ ਭਾਈਓ। ਸਾਹਿਬ ਸਿਮਰਿਓ ਮੇਰੇ ਭਾਈਓ। ਆਗੇ ਸਰ ਪਰ ਜਾਣਾ ਜੋ, ਮਹਿਮਾਣਾ। ਆਗੇ ਸਰ ਪਰ ਜਾਣਾ ਜਿਉ ਮਹਿਮਾਣਾ। ਕਾਹੇ ਗਰਬ ਕੀਜੈ, ਕਾਹੇ ਗਰਬ ਕੀਜੈ। ਜਿਤ ਸੇਵਿਐ ਦਰਗਹਿ ਸੁਖ ਪਾਈਐ, ਜਿਤ ਸੇਵਿਐ ਦਰਗਹਿ ਸੁਖ ਪਾਈਐ। ਨਾਮ ਤਿਸੈ ਕਾ ਲੀਜੈ, ਨਾਮ ਤਿਸੈ ਕਾ ਲੀਜੈ, ਨਾਮ ਤਿਸੈ ਕਾ ਲੀਜੈ। ਸਭਨਾ ਇਹੋ ਪਿਆਣਾ, ਸਭਨਾ ਇਹੋ ਪਿਆਣਾ। ਸਾਹਿਬ ਸਿਮਰਿਓ ਮੇਰੇ ਭਾਈ ਹੋ, ਸਾਹਿਬ ਸਿਮਰਿਓ ਮੇਰੇ ਭਾਈ ਹੋ। ਆਗੇ ਹੁਕਮ ਨਾ ਚੱਲੈ ਮੂਲੇ, ਆਗੇ ਹੁਕਮ ਨਾ ਚੱਲੈ ਮੂਲੇ। ਆਗੇ ਹੁਕਮ ਨਾ ਚੱਲੈ ਮੂਲੇ। ਸਿਰ ਸਿਰ ਇਹੋ ਪਿਆਣਾ, ਸਿਰ ਸਿਰ ਇਹੋ ਪਿਆਣਾ। ਸਾਹਿਬ ਸਿਮਰਿਓ ਮੇਰੇ ਭਾਈ ਹੋ। ਸਾਹਿਬ ਸਿਮਰਿਓ ਮੇਰੇ ਭਾਈ ਹੋ। ਸਭਨਾ ਇਹੋ ਪਿਆਣਾ, ਸਭਨਾ ਇਹੋ ਪਿਆਣਾ। ਸਾਹਿਬ ਸਿਮਰਿਓ ਮੇਰੇ ਭਾਈ ਹੋ, ਸਾਹਿਬ ਸਿਮਰਿਓ, ਸਾਹਿਬ ਸਿਮਰਿਓ, ਸਾਹਿਬ ਸਿਮਰਿਓ ਮੇਰੇ ਭਾਈ ਹੋ। ਸੱਚਾ ਸਾਹਿਬ ਏਕ ਤੂੰ ਜਿਨ ਸੱਚੋ ਸੱਚ ਵਰਤਾਇਆ। ਜਿਸ ਤੂੰ ਦੇ ਤਿਸ ਮਿਲੈ ਸੱਚ ਤਾਂ ਤਿਨੀ ਸੱਚ ਕਮਾਇਆ। ਸਤਿਗੁਰ ਮਿਲੇ ਸੱਚ ਪਾਇਆ, ਤਿਨ ਚੋਂ ਆਪ।
ਗਵਾਇਆ। ਮਨਮੁਖੀ ਮੂਲ ਨ ਜਾਣਨੀ, ਮਨਮੁਖੀ ਜਨਮ ਗਵਾਇਆ। ਮੂਰਖ ਸੱਚ ਨ ਜਾਣਨੀ, ਮਨਮੁਖੀ ਜਨਮ ਗਵਾਇਆ। ਵਿੱਚ ਦੁਨੀਆ ਕਾਹੇ ਆਇਆ, ਵਿੱਚ ਦੁਨੀਆ ਕਾਹੇ ਆਇਆ। ਸਾਹਿਬ ਸਿਮਰਿਓ ਮੇਰੇ ਭਾਈ ਹੋ। ਸਾਹਿਬ ਹੋਏ ਦਿਆਲ ਕਿਰਪਾ ਕਰੇ, ਤਾਂ ਸਾਈ ਕਰ ਕਰਾਏ ਸੀ। ਸੋ ਸੇਵਕ ਸੇਵਾ ਕਰੇ, ਜਿਸ ਨੂੰ ਹੁਕਮ ਮਨਾਏ ਸੀ। ਹੁਕਮ ਮੰਨਿਆ ਹੋਵੈ ਪਰਵਾਨ, ਤਾਂ ਖਸਮੈ ਕਾ ਮਹਿਲ ਪਾਏ ਸੀ। ਖਸਮੈ ਭਾਵੈ ਸੋ ਕਰੇ, ਮਨ ਚਿੰਦਿਆ ਸੋ ਫਲ ਪਾਏ ਸੀ। ਤਾਂ ਦਰਗਹਿ ਪੈਦਾ ਜਾਏ ਸੀ, ਤਾਂ ਦਰਗਹਿ ਪੈਦਾ ਜਾਏ ਸੀ। ਦਰਗਹਿ ਪੈਦਾ ਜਾਏ ਸੀ, ਤਾਂ ਦਰਗਹਿ ਪੈਦਾ ਜਾਏ ਸੀ। ਸਾਹਿਬ ਸਿਮਰਿਓ ਮੇਰੇ ਭਾਈ ਹੋ। ਸਾਹਿਬ ਸਿਮਰਿਓ ਮੇਰੇ ਭਾਈ ਹੋ। ਆਪੇ ਹੀ ਕਰਣਾ ਕੀਓ, ਕਲ ਆਪੇ ਹੀ ਤੈਂ ਤਾਰੀਏ। ਦੇਖੈ ਕੀਤਾ ਆਪਣਾ, ਘਰ ਕੱਚੀ ਪੱਕੇ ਸਾਰੀਏ। ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀਐ। ਜਿਸ ਕੇ ਜੀ ਪ੍ਰਾਣ ਹੈ, ਕਿਉ ਸਾਹਿਬ ਮਨ ਹੋ ਵਿਸਾਰੀਐ। ਕਿਉ ਸਾਹਿਬ ਮਨ ਹੋ ਵਿਸਾਰੀਐ, ਕਿਉ ਸਾਹਿਬ ਮਨ ਹੋ ਵਿਸਾਰੀਐ। ਆਪਣ ਹੱਥੀ ਆਪਣਾ ਆਪੇ ਹੀ ਕਾਜ ਸਵਾਰੀਐ, ਆਪੇ ਹੀ ਕਾਜ ਸਵਾਰੀਐ। ਸਾਹਿਬ ਸਿਮਰਿਓ ਮੇਰੇ ਭਾਈ ਹੋ। ਸਾਹਿਬ ਸਿਮਰਿਓ ਮੇਰੇ ਭਾਈ ਹੋ, ਮੇਰੇ ਭਾਈ ਹੋ। ਸਾਹਿਬ ਸਿਮਰਿਓ, ਸਾਹਿਬ ਸਿਮਰਿਓ, ਸਾਹਿਬ ਸਿਮਰਿਓ ਮੇਰੇ ਭਾਈ ਹੋ। ਜਿਤ ਸੇਵਿਐ ਸੁਖ ਪਾਈਐ, ਸੋ ਸਾਹਿਬ ਸਦਾ ਸਮਾਲੀਐ, ਸੋ ਸਾਹਿਬ ਸਦਾ ਸਮਾਲੀਐ। ਜਿਤ ਸੇਵਿਐ ਸੁਖ ਪਾਈਐ, ਸੋ ਸਾਹਿਬ ਸਦਾ ਸਮਾਲੀਐ, ਸੋ ਸਾਹਿਬ ਸਦਾ ਸਮਾਲੀਐ। ਜਿਤ ਕੀਤਾ ਪਾਈਐ ਆਪਣਾ, ਤਾ ਘਾਲ ਬੁਰੀ ਕਿਉ ਘਾਲੀਐ। ਜਿਤ ਕੀਤਾ ਪਾਈਐ ਆਪਣਾ, ਤਾ ਘਾਲ ਬੁਰੀ ਕਿਉ ਘਾਲੀਐ। ਮੰਦਾ ਬੋਲ ਨਾ ਚੀਤਈ ਦੇ ਲੰਮੀ ਨਦਰ ਨਿਹਾਲੀਐ। ਸਾਹਿਬ ਨਾਲ ਨਾ ਹਾਰੀਐ, ਸਾਹਿਬ ਨਾਲ ਨਾ ਹਾਰੀਐ, ਸਾਹਿਬ ਨਾਲ ਨਾ ਹਾਰੀਐ ਤੇ ਵੇਹਾ ਪਾਸਾ ਟਾਲੀਐ। ਕਿਛ ਲਾਹੇ ਉੱਪਰ ਘਾਲੀਐ, ਲਾਹੇ ਉੱਪਰ ਘਾਲੀਐ, ਲਾਹੇ ਉੱਪਰ ਘਾਲੀਐ, ਕਿਛ ਲਾਹੇ ਉੱਪਰ ਘਾਲੀਐ। ਸਾਹਿਬ ਸਿਮਰਿਓ ਮੇਰੇ ਭਾਈਓ, ਸਾਹਿਬ ਸਿਮਰਿਓ, ਸਾਹਿਬ ਸਿਮਰਿਓ, ਸਾਹਿਬ ਸਿਮਰਿਓ ਮੇਰੇ ਭਾਈ, ਓ ਸਾਹਿਬ ਸਿਮਰਿਓ ਮੇਰੇ ਭਾਈਓ। ਸਭਨਾ ਇਹੋ ਪਿਆਣਾ, ਐਥੇ ਧੰਦਾ ਕੂੜਾ ਚਾਰ ਦਿਹਾਂ। ਆਗੈ ਸਰ ਪਰ ਜਾਣਾ, ਆਗੈ ਸਰ ਪਰ ਜਾਣਾ। ਸਾਹਿਬ ਸਿਮਰੋ ਮੇਰੇ ਭਾਈਓ। ਜਿਉ ਹੋਵੈ ਸਾਹਿਬ ਸਿਉ ਮੇਲ, ਦੇਹੁ ਸੱਜਣ ਆਸੀਸੜੀਆਂ। ਜੀਉ ਡਰਤ ਹੈ ਆਪਣਾ ਕੈਸੁ ਕਰੀ ਪੁਕਾਰ। ਦੁਖ ਵਿਸਾਰਨ ਸੇਵਿਆ ਸਦਾ ਸਦਾ ਦਾਤਾਰ। ਸਾਹਿਬ ਮੇਰਾ ਨੀਤ ਨਵਾਂ, ਸਾਹਿਬ ਮੇਰਾ ਨੀਤ ਨਵਾਂ, ਸਦਾ ਸਦਾ ਦਾਤਾਰ। ਰਹਾਉ। ਅਨਦਿਨ ਸਾਹਿਬ ਸੇਵੀਐ, ਅੰਤ ਛਡਾਏ ਸੋਏ। ਅਨਦਿਨ ਸਾਹਿਬ ਸੇਵੀਐ, ਅੰਤ ਛਡਾਏ ਸੋਏ। ਸੁਣ ਸੁਣ ਮੇਰੀ ਕਾਮਣੀ, ਪਾਰ ਉਤਾਰਾ ਹੋਏ। ਦਿਆਲ ਤੇਰੇ ਨਾਮ ਤਰਾ, ਸਦ ਕੁਰਬਾਨ ਜਾਉ। ਸਰਬੰ ਸਾਚਾ ਏਕ ਹੈ, ਦੂਜਾ ਨਹੀਂ ਕੋਏ। ਤਾ ਕੀ ਸੇਵਾ ਸੋ ਕਰੇ, ਜਾ ਕੋ ਨਦਰ ਕਰੇ। ਸਾਹਿਬ ਤੇਰੇ ਨਾਮ ਵਿਟੋਂ, ਨਾਨਕ ਤਾ ਕਾ ਦਾਸ ਹੈ। ਬਿੰਦ ਬਿੰਦ ਚੁਖ ਚੁਖ ਹੋਏ। ਸਾਹਿਬ ਤੇਰੇ ਨਾਮ ਵਿਟੋਂ, ਸਾਹਿਬ ਤੇਰੇ ਨਾਮ ਵਿਟੋਂ, ਬਿੰਦ ਬਿੰਦ ਚੁਖ ਚੁਖ ਹੋਏ। ਸਾਹਿਬ ਸਿਮਰੋ ਮੇਰੇ ਭਾਈਓ, ਸਭਨਾ ਇਹੋ ਪਿਆਣਾ, ਸਭਨਾ ਇਹੋ ਪਿਆਣਾ।
ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਲੋਕ ਸੁਖੀਏ ਪਰਲੋਕ ਸੁਹੇਲੇ। ਨਾਨਕ ਹਰ ਪ੍ਰਭ ਆਪਹਿ ਮੇਲੇ। ਨਾਨਕ ਹਰਿ ਪ੍ਰਭ ਆਪਹਿ ਮੇਲੇ, ਲੋਕ ਸੁਖੀਏ ਲੋਕ ਸੁਹੇਲੇ, ਇਹ ਲੋਕ ਸੁਖੀਏ ਲੋਕ ਸੁਹੇਲੇ। ਜਨ ਲਾਗਾ ਹਰਿ ਏਕੈ ਨਾਏ, ਤਿਸ ਕੀ ਆਸ ਨ ਬਿਰਥੀ ਜਾਏ। ਸੇਵਕ ਕੋ ਸੇਵਾ ਬਨ ਆਈ, ਹੁਕਮ ਬੂਝ ਪਰਮ ਪਦ ਪਾਈ। ਇਸ ਤੇ ਉਪਰ ਨਹੀਂ ਵਿਚਾਰ, ਜਾ ਕੈ ਮਨ ਵਸਿਆ ਨਿਰੰਕਾਰ, ਜਾ ਕੈ ਮਨ ਵਸਿਆ ਨਿਰੰਕਾਰ, ਜਾ ਕੈ ਮਨ ਵਸਿਆ ਨਿਰੰਕਾਰ। ਲੋਕ ਸੁਖੀਏ ਪਰਲੋਕ ਸੁਹੇਲੇ, ਏ ਲੋਕ ਸੁਖੀਏ ਪਰਲੋਕ ਸੁਹੇਲੇ। ਨਾਨਕ ਹਰਿ ਪ੍ਰਭ ਆਪਹਿ ਮੇਲੇ, ਨਾਨਕ ਹਰਿ ਪ੍ਰਭ ਆਪਹਿ ਮੇਲੇ। ਏ ਲੋਕ ਸੁਖੀਏ ਪਰਲੋਕ ਸੁਹੇਲੇ, ਏ ਲੋਕ ਸੁਖੀਏ ਪਰਲੋਕ ਸੁਹੇਲੇ। ਬੰਧਨ ਤੋਰ ਪਏ ਨਿਰਵੈਰ, ਅੰਗਨ ਪੂਜੈ ਗੁਰ ਕੇ ਪੈਰ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪਹਿ ਮੇਲੇ। ਨਾਨਕ ਹਰ ਪ੍ਰਭ ਆਪਹਿ ਮੇਲੇ, ਨਾਨਕ ਹਰ ਪ੍ਰਭ ਆਪਹਿ ਮੇਲੇ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਇਹ ਲੋਕ ਸੁਖੀਏ ਪਰਲੋਕ ਸੁਹੇਲੇ।
ਇਹ ਲੋਕ ਸੁਖੀਏ ਪਰਲੋਕ ਸੁਹੇਲੇ। ਇਹ ਲੋਕ ਸੁਖੀਏ ਪਰਲੋਕ ਸੁਹੇਲੇ। ਨਾਨਕ ਹਰ ਪ੍ਰਭ ਆਪੈ ਮੇਲੇ, ਸਾਹਿਬ ਸਿਮਰੋ ਮੇਰੇ ਭਾਈਓ। ਸਭਨਾ ਇਹੋ ਪਿਆਣਾ, ਇੱਥੈ ਧੰਦਾ ਕੂੜਾ ਚਾਰ ਦਿਨਾਂ, ਆਗੈ ਸਰ ਪਰ ਜਾਣਾ। ਜਾਣਾ ਆਪਾਂ ਸਾਰਿਆਂ ਨੇ ਹੀ ਹੈ। ਜਿਹੜੇ ਲਾਹਾ ਲੈ ਗਏ ਸੇਵਾ ਕਰਕੇ ਸਿਮਰਨ ਕਰਕੇ, ਸਾਹਿਬ ਹੋਏ ਦਿਆਲ ਕਿਰਪਾ ਕਰੀ ਤਾਂ ਸਾਏ ਕਾਰ ਕਰਾਇਸੀ। ਸੋ ਸੇਵਕ ਸੇਵਾ ਕਰੀ ਜਿਸ ਨੂੰ ਹੁਕਮ ਮਨਾਇਸੀ। ਹੁਕਮ ਮੰਨਿਆ ਹੋਇਆ ਪ੍ਰਵਾਨ ਤਾਂ ਦਰਗਹਿ ਪੈਧਾ ਜਾਇਸੀ। ਤਾਂ ਖਸਮੈ ਕਹਾ ਮਹਿਲ ਪਾਇਸੀ। ਖਸਮੈ ਭਾਵੈ ਸੋ ਕਰੇ, ਮਨੁ ਚਿੰਦਿਆ ਸੋ ਫਲ ਪਾਇਸੀ, ਤਾਂ ਦਰਗਹਿ ਪੈਧਾ ਜਾਇਸੀ। ਦੇਖੋ ਜੀ, ਪ੍ਰਤੱਖ ਸਬੂਤ ਹੈ। ਜਿਨ੍ਹਾਂ ਨੇ ਵੀ ਦਰਸ਼ਨ ਕਰੇ ਸਤਿਗੁਰ ਜੀ ਕੇ, ਸ਼ਰਧਾ ਧਾਰ ਕੇ ਦਰ ਮੱਲ ਕੇ ਬੈਠ ਗਏ। ਦਰਬਾਰ ਸਾਹਿਬ ਤੋਂ ਆਪ ਜੀ ਸਾਖੀਆਂ ਬਹੁਤ ਸੁਣਦੇ ਹੋ। ਜਿਨ੍ਹਾਂ ਨੇ ਵੀ ਦਰਸ਼ਨ ਕੀਤੇ, ਕਿਸੇ ਅਵਸਥਾ ਦਾ ਕੋਈ ਜੀਵ ਹੋਇਆ, ਉਹਦਾ ਸੰਸਾਰ ਤੋਂ ਦੁੱਖਾਂ ਤੋਂ ਛੁਟਕਾਰਾ ਹੋ ਗਿਆ। ਵੀਰੇ ਸਤਪਾਲ ਸਿੰਘ ਦਾ ਬਿਲਕੁਲ ਐਂ ਹੋਇਆ। ਦੇਖੋ, ਸਰੀਰ ਸਾਰਾ ਮਸਤਾਨਾ ਹੋ ਗਿਆ। ਉਹ ਮਹਾਰਾਜ ਦਾ ਆਸਰਾ ਓਟ ਲਿਆ, ਆਪਣੀ ਸੇਵਾ ਕਰਾਉਣੀ ਸੀ ਮਹਾਰਾਜ ਨੇ। ਜਾਂਦੇ ਜਾਂਦੇ ਥੋੜ੍ਹੇ ਜਿਹੇ ਦਿਨ ਦਾ ਜੀਵਨ ਮਿਲਿਆ ਤੇ ਸੇਵਾ ਦਾ ਲਾਹਾ ਮਿਲ ਗਿਆ। ਉਹ ਸਿੰਘਣੀ ਵਿਚਾਰੀ ਭਰਜਾਈ ਲਾਭ ਕੌਰ, ਉਹ ਦਰਬਾਰ ਸਾਹਿਬ ਮੂਹਰੇ ਬੈਠੀ ਰਿਹਾ ਕਰੇ ਪੌੜੀਆਂ ਤੇ ਹੀ। ਉਹਨੂੰ ਬੇਨਤੀ ਹੋਇਆ ਕਰੇ ਵੀ ਤੂੰ ਵਾਹਿਗੁਰੂ ਵਾਹਿਗੁਰੂ ਜਪ ਲਿਆ ਕਰ, ਸਿਮਰਨ ਕਰ ਲਿਆ ਕਰ, ਕਦੇ ਦਵਾਈ ਮਾੜੀ ਮੋਟੀ ਮਿਲ ਜਾਣੀ। ਦੇਖੋ ਉਹਨੂੰ ਕਿੰਨਾ ਫਲਿਆ ਸਿਮਰਨ ਦਾ, ਉਹਨੂੰ ਕਿੰਨਾ। ਸਾਡੇ ਭਾਣੇ ਤਾਂ ਵੀ ਉਹ ਚਲੇ ਗਏ, ਚਲੇ ਗਏ, ਪਰ ਉਹਨਾਂ ਨੂੰ ਪੁੱਛ ਕੇ ਦੇਖੋ ਜਿਹੜੇ ਦਰਗਾਹ ਨੂੰ ਗਏ, ਉਹ ਕਹਿੰਦੇ ਛੁੱਟ ਗਏ, ਦੁੱਖਾਂ ਤੋਂ ਛੁੱਟ ਗਏ, ਸੁਖੀ ਹੋ ਗਏ। ਇਹ ਲੋਕ ਸੁਖੀਏ ਪਰਲੋਕ ਸੁਹੇਲੇ। ਜਾਣਾ ਆਪਾਂ ਸਾਰਿਆਂ ਨੇ ਹੀ ਹੈ, ਪਰ ਜਾਣ ਵੇਲਿਆਂ ਦੇਖ ਲਓ ਗੁਰੂ ਸਾਖੀਆਂ ਨੇ ਸਾਧ ਸੰਗਤ ਜੀ, ਰਾਵਣ ਵਰਗੇ, ਕੈਰੋਂ ਵਰਗੇ, ਕੰਸ ਵਰਗੇ, ਬਦਕ ਵਰਗੇ, ਹੋਰ ਜਿੰਨੇ ਵਾਲੇ ਅਜਾਮਾਲ, ਬਿਸਵਾ, ਗੰਤਾ ਵਰਗੇ, ਜਿੰਨਿਆਂ ਦੀ ਗਿਣਤੀ ਆਉਂਦੀ ਹੈ, ਭਾਵੇਂ ਸਾਰੀ ਉਮਰ ਕੁਛ ਵੀ ਕਰਦੇ ਰਹੇ, ਅੰਤ ਮਤੇ ਸਾਧ ਅਤੇ ਜਿਨ੍ਹਾਂ ਨੇ ਧਿਆਇਆ, ਜਿਹਨੇ ਤੋਹਿ ਧਿਆਇਓ ਤਿਨੇ ਪੂਰਨ ਪ੍ਰਤਾਪ ਪਾਇਓ। ਇੱਕ ਚਿੱਤ ਛੇ ਜਿਹ ਇੱਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨ ਆਇਓ। ਕਿਸੇ ਵੇਲੇ ਵੀ ਜਿਹਨੇ ਧਿਆ ਲਿਆ, ਗੁਰੂ ਮਹਾਰਾਜ ਦਾ ਦਰਸ਼ਨ ਕਰ ਲਿਆ, ਲੜ ਫੜ ਲਿਆ, ਦਰ ਮੱਲ ਲਿਆ ਜਿਨ੍ਹਾਂ ਨੇ, ਉਹਨਾਂ ਦੇ ਛੁਟਕਾਰੇ ਸੁਖਾਲੇ ਹੋ ਜਾਂਦੇ ਆ। ਵਰਨਾ ਦੁੱਖਾਂ ਦਾ ਸਾਗਰ ਹੈ ਭਾਈ ਸੰਸਾਰ। ਇਹ ਸੰਸਾਰ ਵਿਕਾਰ ਸੰਸੇ ਮੈਂ ਤਰਿਓ ਬ੍ਰਹਮ ਗਿਆਨੀ। ਮਹਾਰਾਜ ਯਾਤਰਾ ਪ੍ਰਵਾਨ ਕਰਨ ਗੁਰਮੁਖਾਂ ਦੀ, ਜਿਨ੍ਹਾਂ ਨੇ ਵੀ ਦਰਸ਼ਨ ਕੀਤੇ ਆ ਗੁਰੂ ਕੀ ਬਾਣੀ ਦੇ, ਗੁਰੂ ਕੇ ਸ਼ਬਦ ਦੇ, ਗੁਰੂ ਕੇ ਸਰੂਪ ਦੇ, ਜਿਨ੍ਹਾਂ ਨੇ ਵੀ ਸੇਵਾ ਕੀਤੀ ਹੈ, ਉਹਨਾਂ ਨੇ ਜਾਣਾ ਹੀ ਜਾਣਾ, ਉਹਨਾਂ ਨੇ ਲੈ ਕੇ ਲਾਹਾ ਜਾਣਾ।
ਕਲ ਮਹਿ ਪੁੰਨ ਗੁਣ ਗੋਬਿੰਦ ਗਾਹੇ, ਜਿਨ੍ਹਾਂ ਨੇ ਗੁਣ ਗਾਏ ਨੇ, ਸੁਣ ਕੈ ਜਮ ਕੈ ਦੂਤ ਨਾਹਿ ਤੇਰਾ ਛੱਡ ਜਾਹੇ। ਉਹਨਾਂ ਨੂੰ ਅੰਤ ਵੇਲੇ ਫਿਰ ਦੂਤ ਨਹੀਂ ਲੈਣ ਆਉਂਦੇ, ਹਾਏ ਦੁਹਾਈ ਨਹੀਂ ਉਹਨਾਂ ਦੀ ਪੈਂਦੀ। ਦਰਗਾਹ ਨੂੰ ਜਾਂਦੇ ਆ ਵਿਚਾਰੇ ਗਏ ਜਿਹੜੇ, ਧੰਨਵਾਦ ਜੀ ਆਇਆਂ ਨੂੰ, ਚੱਕ ਲਓ, ਚੱਕ ਲਓ, ਲੁੱਟ ਲਓ, ਲੈ ਲਓ, ਲੈ ਲਓ, ਵਾਹਿਗੁਰੂ ਬੋਲੋ। ਤੇ ਜਿਹੜੇ ਗਏ ਲਾਹਾ ਲੈ ਕੇ, ਉਹ ਜੇ ਆਉਣ ਵੀ ਫਿਰ ਤਾਂ ਇਸ ਤਰ੍ਹਾਂ ਆਉਂਦੇ ਆ, ਇਹੋ ਜਿਹੇ ਅਫਸਰ ਬਣ ਕੇ ਆਉਂਦੇ। ਫਿਰ ਜੇ ਰਹਿ ਜਾਵੇ ਥੋੜ੍ਹਾ ਬਹੁਤਾ ਕੰਮ ਕੋਈ, ਫਿਰ ਆਸੇ ਪਾਸੇ ਨਹੀਂ ਜਾਂਦੇ ਉਹ। ਉਹ ਗੁਰਸਿੱਖਾਂ ਦੇ ਘਰਾਂ 'ਚ ਫੇਰ ਭਜੰਗੀ ਬਣ ਕੇ ਤਿਆਰ ਬਰ ਤਿਆਰ ਹੋ ਕੇ ਗੁਰਸਿੱਖੀ ਕਮਾ ਕੇ ਫੇਰ ਦਰਗਾਹ ਨੂੰ ਜਾਂਦੇ ਆ। ਮਹਾਰਾਜ ਜੀ ਨੂੰ ਇੱਕ ਵਾਰ ਬਖਸ਼ ਲੈਣ, ਉਹਨੂੰ ਫਿਰ ਤੋੜਦੇ ਵਿਛੋੜਦੇ ਨਹੀਂ। ਜੋ ਗਲਤੀ ਹੋ ਜਾਂਦੀ ਹੈ ਕੋਈ ਕਹਿਣ ਸੁਣਨ ਬੋਲਣ ਛਕਣ ਛਕਾਉਣ, ਜੀਵ ਦਾ ਜ਼ਿੰਦਗੀ ਦੇ ਵਰਤਾਰੇ 'ਚ ਕੋਈ ਪਾਪ ਬੱਜਰ ਪਾਪ ਕੋਈ ਗਲਤੀ ਕੁਰਹਿਤ ਹੋ ਜਾਂਦੀ ਹੈ, ਉਹਦੀ ਸਰੀਰ ਨੂੰ ਸਜ਼ਾ ਮਿਲ ਜਾਂਦੀ ਹੈ, ਆਤਮਾ ਨੂੰ ਮਹਾਰਾਜ ਫੇਰ ਜੋੜ ਲੈਂਦੇ। ਧੰਨਵਾਦ ਸਾਰੀਆਂ ਸੰਗਤਾਂ ਦਾ, ਵੀਰੇ ਸਤਪਾਲ ਸੋਨਾ ਦਾ ਵੀ ਧੰਨਵਾਦ ਹੈ। ਤੁਸੀਂ ਸੰਗਤ ਦੇ ਦਰਸ਼ਨ ਕਰਾਤੇ, ਸਾਰਾ ਪਰਿਵਾਰ ਜੋੜ ਪਿਆ। ਕੱਲ੍ਹ ਨੂੰ ਫੁੱਲ ਚੁਗੇ ਜਾਣੇ ਆ ਜਥੇਦਾਰਨੀ ਦੇ, ਲਵ ਕੌਰ ਦੇ, ਉਹਦਾ ਵੀ ਸਹਿਜ ਪਾਠ ਕੱਲ੍ਹ ਨੂੰ ਆਰੰਭ ਹੋਣਾ, 25 ਤਰੀਕ ਨੂੰ ਘਰੇ ਭੋਗ ਪੈਣਾ, ਨਾਲੇ ਸੁਖਮਨੀ ਸਾਹਿਬ ਹੋ ਜਾਣਾ। ਜਿਹਨਾਂ ਦੂਰ ਵਾਲੀ ਸੰਗਤ ਹੈ ਜਿਹੜੀ, ਉਹ ਖੇਚਲ ਨਾ ਕਰਿਓ। ਅਸੀਂ ਘਰ ਦੇ ਜੀ ਜਿੰਨੇ ਹੈਗੇ ਆ, ਸਿੰਘ ਹੈਗੇ ਆ, ਵੀਰ ਜੀ ਨਹੀਂ ਹੈਗੇ, ਮਾਈਆਂ ਪਈਆਂ ਭਰਜਾਈਆਂ ਹੈਗੀਆਂ, ਬੱਚੇ ਹੈਗੇ। ਉਹ 25 ਤਰੀਕ ਨੂੰ 10ਵਾਂ ਦਿਨ ਹੋਣਾ ਉਹਦਾ ਵਿਚਾਰੀ ਦਾ। ਪਿੱਛੇ ਜੇ ਕੱਲ੍ਹ ਆਵਾਜ਼ ਆਈ ਸੀ ਵੀ ਅੱਜੇ ਭੋਗ ਪਾ ਦਿਓ ਇਕੱਠਾ ਹੀ। ਦੇਖੋ ਸਾਰੀ ਉਮਰ ਸਾਡਾ ਇੰਨਾ ਪਿਆਰ ਗੂੜ੍ਹਾ ਰਿਹਾ, ਹੁਣ ਇੰਨਾ ਅਸੀਂ ਇੰਨਾ ਵੀ ਨਾ ਜਮੇ ਬੈਠ ਜਾਈਏ ਵੀ ਉਹਦੇ ਬਾਰੇ ਪਾਠ ਵੀ ਨਹੀਂ ਕਰ ਸਕਦੇ, ਇੱਕ ਪਾਠ ਵੀ ਨਹੀਂ ਆਪਾਂ ਕਰ ਸਕਦੇ ਉਹਨਾਂ ਦੇ ਵਾਸਤੇ। ਅਸੀਂ ਕਰਾਂਗੇ, ਸਿੰਘ ਕਰਨਗੇ। 10ਵਾਂ ਦਿਨ 25 ਤਰੀਕ ਨੂੰ ਹੈ, ਘਰੇ ਭੋਗ ਪਊਗਾ। ਜਿਹੜੀ ਦੂਰ ਵਾਲੀ ਸੰਗਤ ਆ ਉਹਨਾਂ ਖੇਚਲ ਕਰਿਓ, ਅੱਜੇ ਤੁਹਾਡੀ ਅਰਦਾਸ ਪ੍ਰਵਾਨ ਹੈ, ਅੱਜੇ ਭੋਗ ਪੈ ਗਿਆ ਸਮਝੋ। ਮਹਾਰਾਜ ਖੁਸ਼ੀਆਂ ਬਖਸ਼ਣ। ਆਨੰਦ ਸਾਹਿਬ ਜੁੜੀਏ, ਅਰਦਾਸ ਹੋ ਗਈ। ਸਿੱਖੋ ਸ਼ਬਦ ਪਿਆਰਿਓ ਜਨਮ ਮਰਨ ਕੀ ਟੇਕ। ਸੁਖੀ ਉਜਲ ਸਦਾ ਸੁਖੀ, ਨਾਨਕ ਸਿਮਰਤ ਏਕ। ਵੀਰ ਜੀ ਲਾ ਦੇਣਾ ਵੇ ਪਰਮਜੀਤ ਸਿੰਘ, ਉਹ ਬੈਠਾ ਦੂਰ ਜਾ ਕੇ। ਐ ਜੇ ਵੇਲੇ ਤਾਂ ਨੇੜੇ ਆ ਜੀਦਾ, ਸਾਰੀ ਜ਼ਿੰਦਗੀ ਗਾਇਆ, ਹੁਣ ਸਾਡਾ ਜਥੇਦਾਰ।